ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਅੱਜ ਕੱਲ੍ਹ ਮੀਂਹ ਬਾਰਿਸ਼ਾਂ ਕਰਕੇ ਹਰ ਪਾਸੇ ਹੜ੍ਹ ਆਏ ਹੋਏ ਨੇ ਤੇ ਹੜ੍ਹਾਂ ਕਾਰਨ ਲੋਕਾਂ ਨੂੰ ਬਹੁਤ ਮਾਰ ਪਈ ਆ। ਸੋ ਸਾਡੇ ਪਿੰਡ ਚੱਕ ਕਾਲਾ ਸਿੰਘ ਵਾਲਾ ਵੱਲੋਂ, ਨਗਰ ਖੇੜੇ ਵੱਲੋਂ ਸਾਰਿਆਂ ਨੇ ਹੀ ਰਸਦ ਪਾਣੀ ਇਕੱਠਾ ਕਰਕੇ ਪਸ਼ੂਆਂ ਦੇ ਚਾਰੇ ਲਈ ਫੀਡ, ਖਲ, ਜੋ ਵੀ ਪਸ਼ੂਆਂ ਦੇ ਖਾਣ ਯੋਗ ਹੁੰਦੀ ਹੈ ਵਸਤੂ, ਉਹ ਇਕੱਠੀ ਕਰਕੇ ਇੱਥੋਂ ਲਿਜਾਣੀ ਚਾਹੀ ਔਰ ਪਿੰਡ ਦੇ ਵੱਲੋਂ ਅਰਦਾਸ ਬੇਨਤੀ ਕਰਕੇ ਇਸ ਜਗ੍ਹਾ ਤੋਂ ਰਵਾਨਾ ਕੀਤਾ ਗਿਆ ਹਰੀਕੇ ਪੱਤਣ ਵਾਲੀ ਸਾਈਡ ਨੂੰ।
ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧ ਆਵੇ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਕੀ ਅਰਦਾਸ ਬੇਨਤੀ ਆਪ ਜੀ ਦੇ ਨਗਰ ਪਿੰਡ ਚੱਕ ਕਾਲਾ ਸਿੰਘ ਵਾਲੇ ਦੀ ਸਮੂਹ ਨਗਰ ਦੀਆਂ ਸੰਗਤਾਂ ਨੇ, ਜੋ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਹਨ ਸਤਿਗੁਰੂ ਜੀ, ਹੜ੍ਹ ਪੀੜਤਾਂ ਦੀ ਸਹਾਇਤਾ ਵਾਸਤੇ ਆਪ ਜੀ ਦੀ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਸਹਾਇਤਾ ਕਰਨ ਵਾਸਤੇ ਜਾ ਰਹੇ ਹੋ। ਸਤਿਗੁਰੂ ਜੀ ਕਿਰਪਾ ਕਰਨੀ, ਸਰਬੱਤ ਦਾ ਭਲਾ ਕਰਨਾ, ਨਗਰ ਸੁਖ ਸ਼ਾਂਤੀ ਬਖਸ਼ਣੀ ਸਤਿਗੁਰੂ ਜੀ। ਜਿੱਥੇ ਹੜ੍ਹ ਆਏ ਨੇ ਸਤਿਗੁਰੂ ਜੀ, ਸਾਰੇ ਜੀਆਂ ਦਾ, ਮਾਲਾਂ ਦਾ ਸਤਿਗੁਰੂ ਜੀ ਅਰਦਾਸਾਂ ਬੇਨਤੀਆਂ ਪ੍ਰਵਾਨ ਕਰਨੀਆਂ, ਸੇਵਾ ਸਫਲ ਕਰਨੀ ਸਤਿਗੁਰੂ ਜੀ, ਸਰਬੱਤ ਦਾ ਭਲਾ ਕਰਨਾ, ਕਰੋ ਕਿਰਪਾ। ਆਈ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰੋ। ਸੇ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਚੱਲ ਪਿਆ ਪੰਜਾਬ, ਇਹ ਤਾਂ ਦੂਜੀਆਂ ਸਟੇਟਾਂ ਵਿੱਚ ਜਾ ਕੇ ਨਹੀਂ ਭੁੱਖੇ ਮਰਨ ਦਿੰਦਾ, ਹੁਣ ਤਾਂ ਫਿਰ ਆਪਣੇ ਆਪ ਪੰਜਾਬ ਦੇ ਉੱਪਰ ਆਫਤ ਆਈ ਆ। ਸੋ ਪਰਮਾਤਮਾ ਚੜ੍ਹਦੀ ਕਲਾ ਰੱਖੇ ਇਹਨਾਂ ਵੀਰਾਂ ਨੂੰ ਵੀ ਤੇ ਪਰਮਾਤਮਾ ਮਿਹਰ ਕਰੇ ਸਭ ਤੇ। ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਹੋਰ ਵੀ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।